ਜਿਲ੍ਹਾ ਪਠਾਨਕੋਟ ਦਾ ਬਜ਼ੁਰਗ ਨੌਜਵਾਨ ਗਿਆਨ ਸਿੰਘ, ਜਿਸ ਦੀ ਉਮਰ 100 ਸਾਲ ਤੋਂ ਵੀ ਉੱਪਰ ਦੀ ਹੈ ਤੇ ਅੱਜ ਵੀ ਤੰਦਰੁਸਤ ਹੈ ਤੇ ਆਪਣੇ ਘਰ ਦੇ ਕੰਮਾਂ ਦੇ ਨਾਲ-ਨਾਲ ਖੇਤਾਂ ਵਿੱਚ ਵੀ ਕੰਮ ਕਰਦਾ ਹੈ, ਜਿਸ ਦੇ ਚਲਦੇ ਸਾਡੀ ਟੀਮ ਵੱਲੋਂ ਗਿਆਨ ਸਿੰਘ ਦੇ ਪਿੰਡ 'ਚ ਦੌਰਾ ਜਿਹੜਾ ਹੈ ਉਹ ਕੀਤਾ ਗਿਆ ਤੇ ਉਸ ਦੀ ਤੰਦਰੁਸਤੀ ਦਾ ਰਾਜ਼ ਜਾਣਨ ਦੀ ਸਾਡੀ ਟੀਮ ਵੱਲੋਂ ਕੋਸ਼ਿਸ਼ ਕੀਤੀ ਗਈ ਹੈ ਤੇ ਇਸ ਦੌਰਾਨ ਖਾਸ ਗੱਲਬਾਤ ਵੀ ਕੀਤੀ ਗਈ ਹੈ। ਗਿਆਨ ਸਿੰਘ ਨੇ ਕਿਹਾ ਹੈ ਕਿ ਉਸ ਦੀਆਂ ਜ਼ਮੀਨਾਂ ਹੋਣ ਕਾਰਨ ਉਹ ਆਪਣੀਆਂ ਜ਼ਮੀਨ ਵਿੱਚ ਜ਼ਿੰਮੇਵਾਰੀ ਦਾ ਕੰਮ ਜਿਹੜਾ ਹੈ ਉਹ ਰੋਜ਼ਾਨਾ ਕਰਦੇ ਨੇ ਤੇ ਘਰ ਦੀ ਬਣੀ ਰੋਟੀ ਉਹਨਾਂ ਵੱਲੋਂ ਖਾਈ ਜਾਂਦੀ ਹੈ। ਗਿਆਨ ਸਿੰਘ ਨੇ ਵੀ ਦੱਸਿਆ ਹੈ ਕਿ ਉਹ ਸਵੇਰੇ ਸਾਰ ਉੱਠ ਕੇ ਸਭ ਤੋਂ ਪਹਿਲਾਂ ਰੋਜ਼ਾਨਾ ਤਕਰੀਬਨ 10 ਕਿਲੋਮੀਟਰ ਦੀ ਸੈਰ ਕਰਦੇ ਨੇ ਅਤੇ ਘਰ ਦੇ ਕੰਮਾਂ ਦੇ ਨਾਲ-ਨਾਲ ਖੇਤਾਂ ਵਿੱਚ ਕੰਮ ਕਰਦੇ ਨੇ ਤੇ ਰੋਜ਼ਾਨਾ ਸਵੇਰ ਸੈਰ ਇੱਕ ਦੇਸੀ ਘਿਓ ਜਿਹੜੀ ਹੈ ਤੇ ਤਕਰੀਬਨ 1 ਕਿਲੋ ਦੁੱਧ ਸਵੇਰ ਸ਼ਾਮ ਨੂੰ ਲੈਂਦੇ ਨੇ ਅਤੇ ਇਸ ਦੇ ਨਾਲ ਹੀ ਉਹ ਘਰ ਵਿੱਚ ਬਣੀ ਰੋਟੀ ਵੀ ਖਾਂਦੇ ਨੇ ਤੇ ਜਿਸ ਦੇ ਨਾਲ ਉਹਨਾਂ ਦਾ ਸਰੀਰ ਹੁਣ ਵੀ ਤੰਦਰੁਸਤ ਹੈ। ਤੇ ਗਿਆਨ ਸਿੰਘ ਨੇ ਜਿਹੜੇ ਨੌਜਵਾਨ ਨਸ਼ਿਆਂ ਵੱਲ ਜਾ ਰਹੇ ਨੇ, ਉਹਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਨਸ਼ੇ ਛੱਡ ਕੇ ਆਪਣੇ ਕੰਮਾਂ ਵੱਲ ਧਿਆਨ ਦੇਣ, ਜਿਸ ਦੇ ਚਲਦੇ ਉਹਨਾਂ ਦੀ ਆਮਦਨੀ ਜਿਹੜੀ ਹੈ ਉਹ ਬਣੇਗੀ ਤੇ ਉੱਥੇ ਹੀ ਉਹਨਾਂ ਦੇ ਸਰੀਰ ਵਿੱਚ ਵੀ ਤੰਦਰੁਸਤੀ ਆਏਗੀ। ਤੇ ਆਓ ਗੱਲਬਾਤ ਕਰਦੇ ਹਾਂ ਗਿਆਨ ਸਿੰਘ ਦੇ ਨਾਲ ਤੇ ਜਾਣਦੇ ਹਾਂ ਉਹਨਾਂ ਦੀ ਤੰਦਰੁਸਤੀ ਦਾ ਰਾਜ਼।
ਕੀ ਰਾਜ਼ ਹੈ?
ਹਾਂਜੀ, ਰਾਹ ਇਹੋ ਹੀ ਹੈ ਜੀ, ਥੋੜ੍ਹੀ ਹੱਥੋਂ ਮਿਹਨਤ ਕਰੋ ਤੇ ਖਾਣਾ ਪੀਣਾ ਘਰ ਦਾ ਖਾਓ, ਇਹ ਰਾਹ ਨੇ। ਦੂਆ ਸਫ਼ਰ ਜ਼ਰੂਰ ਕਰੋ।
ਪੈਦਲ ਜਾਂ ਗੱਡੀਆਂ ਦੇ ਵਿੱਚ?
ਪੈਦਲ। ਗੱਡੀਆਂ ਦਾ ਕੀ, ਗੱਡੀਆਂ ਇਹ ਤਾਂ ਮੈਂ ਹੁਣ ਵੀ ਗੱਲ ਹੈ, ਮੁੰਡੇ ਘੇਰੀ ਖੜੋਂਦੇ, ਉਹ ਗੱਲ ਹੈ, ਮੈਂ ਕਹਿੰਦਾ ਹਟ ਜਾਓ ਪਰਾਂ, ਮੈਂ ਕਿਹਾ ਮੈਂ ਪੈਦਲ ਜਾਣਾ।
ਬਜ਼ੁਰਗੋ, ਖਾਣ ਪੀਣ ਦੀ ਤੁਸੀਂ ਗੱਲ ਕੀਤੀ ਹੈ ਤੇ ਕੀ ਖਾਣਾ ਪੀਣਾ ਚਾਹੀਦਾ ਰੋਟੀ?
ਖਾਣਾ ਪੀਣਾ ਘਰ ਦੀ ਰੋਟੀ, ਬਾਹਰ ਦੇ ਸਵਾਦ ਨਹੀਂ ਲਾਣੇ। ਸਬਜ਼ੀ ਹੈ, ਸਭ ਤੋਂ ਵੱਡੀ ਚੀਜ਼ ਇਹ ਹੈ ਵੀ ਸਬਜ਼ੀ ਵੀ ਘਰ ਦੀ ਮਿਲ ਜਾ ਤਾਂ ਸਭ ਤੋਂ ਬਿਹਤਰ ਹੈ। ਜਿਹੜੀ ਮੁੱਲ ਦੀ ਹੈ ਉਹ ਵੀ ਬੇਕਾਰ ਹੈ। ਅਸੀਂ ਜ਼ਿਆਦਾ ਕੋਸ਼ਿਸ਼ ਘਰ ਦੀ ਸਬਜ਼ੀ ਕੀ ਕਰਨੇ ਆ।
ਕੋਈ ਦੁੱਧ ਘਿਓ ਦੇਸੀ ਵਗੈਰਾ ਵੀ ਤੁਸੀਂ ਲੈਂਦੇ ਹੋ?
ਦੁੱਧ ਘਿਓ ਦੇਸੀ ਗੱਲ ਹੈ, ਘਰ ਦਾ ਪੀਓ, ਘਰ ਦਾ ਘਿਓ ਖਾਓ। ਮੈਂ ਡੰਗਰਾਂ ਕੀ ਫੀਡ ਨਹੀਂ ਥੋੜਾ ਕੀਤਾ, ਇਤਨੀ ਹੋਰ ਮਾੜੀ ਕੋਈ ਦੇਣ ਦਿੰਦਾ।
ਤੇ ਜੇ ਪੈਦਲ ਤੁਸੀਂ ਅਗਰ ਸੈਰ ਕਰਦੇ ਹੋ ਜਾਂ ਜਾਂਦੇ ਹੋ ਤੇ ਕਿੰਨਾ ਕੁ ਸਫ਼ਰ ਕਰਦੇ ਹੋ ਰੋਜ਼ਾਨਾ?
ਸਫ਼ਰ ਗੱਲ ਹੈ ਵੀ ਜੇ ਮਜਬੂਰੀ ਹੈ ਤੇ 18-20 ਮੀਲ ਦਾ ਮਿਗੀ ਕੋਈ ਹੱਲੇ ਤੋੜੀ ਨਹੀਂ, ਮਗਰ ਇ'याਂ 5-10 ਕਿਲੋਮੀਟਰ ਤੇ ਮੈਂ ਆਮ ਗੱਲ ਹੈ, ਉਹ ਤੇ ਕਰਨਾ ਹੀ ਕਰਨਾ।
ਨੌਜਵਾਨੀ ਪੀੜ੍ਹੀ ਜਿਹੜੀ ਹੈ ਉਹ ਨਸ਼ੇ ਵੱਲ ਜਿਹੜੀ ਚਲੀ ਜਾਂਦੀ ਹੈਗੀ ਹੈ,
ਉਹ ਬਰਬਾਦ ਹੈ, ਉਹ ਬਰਬਾਦੀ ਹੁੰਦੀ। ਜਿਹੜੇ ਨਸ਼ੇ ਵੱਲ ਜਾ ਰਹੇ ਨੇ, ਉਹ ਬਰਬਾਦੀ ਹੈ।
ਲੋਕ ਫਿਜ਼ੀਕਲੀ ਨਾ, ਸਰੀਰਕ ਤੌਰ ਤੇ ਕੰਮ ਵੀ ਨਹੀਂ ਕਰਦੇ, ਖੇਤਾਂ 'ਚ ਨਹੀਂ ਮਿਹਨਤ ਨਹੀਂ ਕਰਦੇ।
ਕਰਨਾ ਹੀ ਨਹੀਂ। ਨਾ। ਜ਼ਮੀਨਾਂ ਬਰਬਾਦ ਹੋਈ ਗਈਆਂ, ਮਹਾਂ ਜਿਨ੍ਹਾਂ ਦੀਆਂ, ਜਿਹੜੇ ਮੁੰਡੇ ਬੱਚੇ ਅਗਰ ਅਗਲਾ ਨੌਜਵਾਨ ਨੇ, ਉਹ ਨਹੀਂ ਕਮਾਉਂਦੇ ਤਾਂ ਜ਼ਮੀਨ ਬਰਬਾਦ ਹੋਈ, ਖੁੱਲੀ ਪਈ ਦੀ ਹੈ।
ਕੀ ਅਪੀਲ ਕਰੋਗੇ ਜਿਹੜੇ ਨਸ਼ਿਆਂ ਵੱਲ ਜਾਂਦੇ ਨੇ?
ਉਹ ਨਹੀਂ ਕਰਨਾ ਚਾਹੀਦਾ। ਬਾਰ ਬਾਰ ਉਹਨਾਂ ਕੀ ਇਹੋ ਹੀ ਹੈ ਵੀ ਨਾ ਕਰੋ, ਆਪਣੀ ਤੰਦਰੁਸਤੀ ਬਣਾਓ, ਆਪਣੀ ਜ਼ਿੰਦਗੀ ਦੀ ਬੁਨਿਆਦ ਬਣਾਓ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।